ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਵੀਰ Sikander Sandhu ਘਰਾਂਗਣਾ ਬੱਸ ਸਟੈਂਡ ਬਠਿੰਡੇ ਵਾਲਾ ਮਲੋਟ ਰੋਡ ਤੇ ਜਾ ਰਿਹਾ, ਚਾਰ ਲਾਈਨਾਂ ਕਹਿਣ ਲੱਗਿਆ। ਚੰਗਾ ਲੱਗਦਾ ਸ਼ੇਅਰ ਜ਼ਰੂਰ ਕਰਨਾ। ਹੋ ਬੱਸ ਅੱਡਾ ਚੱਲੇਆ ਮਲੋਟ ਰੋੜ ਤੇ, ਸੇਠ ਪੈ ਗਏ ਪੜਨੇ। ਹੋ ਬੱਸ ਅੱਡਾ ਚੱਲੇਆ ਮਲੋਟ ਰੋੜ ਤੇ, ਸੇਠ ਪੈ ਗਏ ਪੜਨੇ। ਇਕੱਠੇ ਹੋ ਕੇ ਬਾਣੀਏ ਵੀ ਜੱਟਾਂ ਵਾਂਗੂ ਲਾਉਣ ਲੱਗੇ ਧਰਨੇ। ਹੋ ਇਕੱਠੇ ਹੋ ਕੇ ਬਾਣੀਏ ਵੀ ਜੱਟਾਂ ਵਾਂਗੂ ਲਾਉਣ ਲੱਗੇ ਧਰਨੇ। ਕਿ ਸਾਡੇ ਨਾਲ ਧੱਕਾ ਕਰਨ ਲੱਗੀਆਂ ਸਰਕਾਰਾਂ ਗੁੰਡੀਆਂ। ਹੁਣ ਆਪਦੇ ਵਾਰੀ ਉਹ ਪਤਾ ਲੱਗਦਾ ਮਿਰਚਾਂ ਕੀ ਹੁੰਦੀਆਂ। ਹੁਣ ਆਪਦੇ ਵਾਰੀ ਉਹ ਪਤਾ ਲੱਗਦਾ ਮਿਰਚਾਂ ਕੀ ਹੁੰਦੀਆਂ। ਆਖਦੇ ਕਿਸਾਨ ਸੀ ਉਹ ਵਿਹਲੜੇ, ਐਵੇਂ ਲਾਉਂਦੇ ਧਰਨੇ। ਆਖਦੇ ਕਿਸਾਨ ਸੀ ਉਹ ਵਿਹਲੜੇ, ਐਵੇਂ ਲਾਉਂਦੇ ਧਰਨੇ। ਅੱਜ ਅੱਗ ਹੋਈ ਆ ਦੁਕਾਨਾਂ ਵੱਲ, ਕਹਿੰਦੇ ਅਸੀਂ ਭੁੱਖੇ ਮਰਨੇ। ਅੱਜ ਅੱਗ ਹੋਈ ਆ ਦੁਕਾਨਾਂ ਵੱਲ, ਕਹਿੰਦੇ ਅਸੀਂ ਭੁੱਖੇ ਮਰਨੇ। ਉਹ ਕੰਮ ਧੰਦਾ ਸਾਡਾ ਸਾਰਾ ਠੱਪ ਹੋ ਕੇ ਵਿਕ ਜਾਣਗੀਆਂ ਲੁੰਗੀਆਂ। ਹੁਣ ਆਪਦੇ ਵਾਰੀ ਉਹ ਪਤਾ ਲੱਗਦਾ ਮਿਰਚਾਂ ਕੀ ਹੁੰਦੀਆਂ। ਹੁਣ ਆਪਦੇ ਵਾਰੀ ਉਹ ਪਤਾ ਲੱਗਦਾ ਮਿਰਚਾਂ ਕੀ ਹੁੰਦੀਆਂ। ਹੋ ਚੱਕਿਆ ਕਿਸਾਨਾਂ ਦਾ ਸੀ ਜਦੋਂ ਧਰਨਾ, ਸੇਠਾਂ ਨੇ ਵਜਾਈਆਂ ਤਾੜੀਆਂ। ਹੋ ਚੱਕਿਆ ਕਿਸਾਨਾਂ ਦਾ ਸੀ ਜਦੋਂ ਧਰਨਾ, ਸੇਠਾਂ ਨੇ ਵਜਾਈਆਂ ਤਾੜੀਆਂ। ਹੁਣ ਇਕੱਠੇ ਹੋ ਕੇ ਪੱਤਰਕਾਰਾਂ ਮੂਹਰੇ ਇਹਨਾਂ ਨੇ ਕੁ ਸੰਘਾਂ ਪਾੜੀਆਂ। ਹੁਣ ਇਕੱਠੇ ਹੋ ਕੇ ਪੱਤਰਕਾਰਾਂ ਮੂਹਰੇ ਇਹਨਾਂ ਨੇ ਕੁ ਸੰਘਾਂ ਪਾੜੀਆਂ। ਉਹ ਹੁਣ ਰੋਂਦੇ ਨੇ ਸਿਕੰਦਰਾ ਉਹ ਜਿਹੜੇ ਕਹਿੰਦੇ ਸੀ ਕਿਸਾਨਾਂ ਦੀਆਂ ਪੱਟਤੀਆਂ ਜੁੰਡੀਆਂ। ਹੁਣ ਆਪਦੇ ਵਾਰੀ ਉਹ ਪਤਾ ਲੱਗਦਾ ਮਿਰਚਾਂ ਕੀ ਹੁੰਦੀਆਂ। ਹੁਣ ਆਪਦੇ ਵਾਰੀ ਉਹ ਪਤਾ ਲੱਗਦਾ ਮਿਰਚਾਂ ਕੀ ਹੁੰਦੀਆਂ। ਧੰਨਵਾਦ ਜੀ। ਹਰ ਇੱਕ ਸੇਠ ਕੋਲੇ ਵੀਡੀਓ ਪਹੁੰਚਣੀ ਚਾਹੀਦੀ ਆ ਕਿ ਅੱਗੇ ਤੋਂ ਕਿਸਾਨਾਂ ਦੇ ਨਾਲ ਖੜਨ, ਵੀ ਆ ਏਕਤਾ ਬਣਾਈ ਰੱਖਣ। ਅਸੀਂ ਉਹਨਾਂ ਦੇ, ਉਹ ਸਾਡੇ ਕੰਮ ਆਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।